ਕੀ ਨਾਂ ਆਪਣਾ ਜੀ?
ਆਪਣਾ ਨਾਮ ਅਜੇ ਸ਼ਰਮਾ ਜੀ।
ਅਜੇ ਜੀ, ਕਿੱਦਾਂ ਹੋਇਆ ਇਹ?
ਇਹ ਆਪਾਂ ਜਿੱਦਾਂ ਸਵੇਰੇ ਆਏ ਹਾਂ, ਆਪਣਾ ਰੂਟੀਨ ਨਾਲ ਕੰਮ ਕੀਤਾ। ਜਦੋਂ ਲੜਕਾ ਉੱਪਰ ਆਇਆ ਆ ਕੋਈ ਜ਼ਰੂਰੀ ਸਮਾਨ ਚੱਕਣ, ਉਹਨੇ ਦੇਖਿਆ ਕਿ ਦਰਵਾਜ਼ਾ ਟੁੱਟਿਆ ਪਿਆ, ਕੁੰਡਾ ਟੁੱਟਿਆ ਪਿਆ ਹੈਗਾ ਉਹਦਾ, ਤੇ ਉਹਨੇ ਮੈਨੂੰ ਦੱਸਿਆ। ਮੇਰੇ ਕੋਲ ਦੂਸਰੀਆਂ ਦੁਕਾਨਾਂ ਵਾਲੇ ਆਏ ਆ, ਕਹਿੰਦੇ ਸਾਡੇ ਵੀ ਬੈਕ ਸਾਈਡ ਤੋਂ ਜਾਲੀਆਂ ਤੋੜ ਕੇ ਨਿਕਲ ਗਏ ਆ। ਜਦੋਂ ਆਪਾਂ ਦੇਖਿਆ, ਖਲਾਰਾ ਇੱਦਾਂ ਹੀ ਪਿਆ ਹੋਇਆ ਜਿੱਦਾਂ ਰੂਟੀਨ ਨਾਲ। ਤੇ ਹੁਣ ਨੁਕਸਾਨ ਤਾਂ ਕੀਤਾ ਆ, ਉਹਦੀ ਕਾਊਂਟਿੰਗ ਨਹੀਂ ਕੀਤੀ ਜਾ ਸਕਦੀ ਕਿੰਨੀ ਆ, ਕਿਉਂਕਿ ਗੋਡਾਊਨਾਂ ਦੇ ਵਿੱਚ, ਸਟੋਰਾਂ ਦੇ ਸਮਾਨ ਹੁੰਦਾ ਆ।
ਹਾਂ ਹਾਂ ਹਾਂ
ਪਰ ਇਹ ਆ ਕਿ ਆਏ ਆ, ਖਾਲੀ ਹੱਥ ਤਾਂ ਕੋਈ ਨਹੀਂ ਗਿਆ। ਉਹਨਾਂ ਦੀ ਵੈਲਿਊ ਜਦੋਂ ਸਮਾਨ ਆਪਾਂ ਲੱਭਾਂਗੇ, ਜੇ ਜ਼ਰੂਰਤ ਹੋਊ, ਫਿਰ ਪਤਾ ਲੱਗਾ ਕਿੰਨਾ ਮਿਸ ਹੋਇਆ, ਕਿੰਨਾ ਨਹੀਂ ਹੈਗਾ।
ਲਗਾਤਾਰ ਪੰਜ ਦੁਕਾਨਾਂ ਤੇ ਹੋਇਆ?
ਹਾਂ, ਪੰਜ। ਇੱਕ ਲੈਬੋਰਟਰੀ ਦੇ ਹੋਇਆ, ਨਾਲ ਕੱਪੜੇ ਵਾਲੀ ਦੁਕਾਨ ਸੀਗੀ, ਨਾਲ ਇੱਕ ਫਾਈਨੈਂਸ ਦੀ ਮੁੰਡੇ ਦੁਕਾਨ ਸੀਗੀ, ਉਸ ਤੋਂ ਬਾਅਦ ਸੈਕਿੰਡ ਵਨ ਇੱਕ ਉਹ ਬਿਊਟੀ ਪਾਰਲਰ ਦੀ ਦੁਕਾਨ ਸੀਗੀ। ਚਾਰ ਦੁਕਾਨਾਂ ਉੱਧਰ ਆ, ਪੰਜਵੀਂ ਇੱਧਰ ਮੇਰੇ ਹੋਇਆ।
ਪਰ ਹੈਰਾਨੀ ਵਾਲੀ ਗੱਲ ਆ, ਪਿੱਛੇ ਉਹ ਬੜਾ ਛੋਟਾ ਜਿਹਾ ਰੋਸ਼ਨਦਾਨ, ਉਹਦੇ ਵਿੱਚੋਂ ਨਿਕਲ
ਉਹਦੇ ਵਿੱਚ ਹੀ ਵੜ ਗਏ।
ਅੱਜ ਇਤਲਾਹ ਮਿਲੀ ਕਿ ਠਾ- ਹਰਦੋ ਖਾਨਪੁਰ ਅੱਡੇ ਵਿੱਚ ਤਿੰਨ ਚਾਰ ਦੁਕਾਨਾਂ ਤੇ ਚੋਰੀ ਹੋਈ ਆ ਤੇ ਅਸੀਂ ਮੌਕੇ ਤੇ ਆਏ ਆ। ਮੌਕੇ ਤੇ ਆ ਕੇ ਚੈੱਕ ਕੀਤਾ, ਪਿੱਛੇ ਰੋਸ਼ਨਦਾਨਾਂ ਵਿੱਚ ਦੀ ਕੋਈ ਬੱਚੇ ਨੂੰ ਬਾੜ ਕੇ ਤਾਂ ਉਹਦੇ ਚੋਂ ਅਮ, ਚੋਰੀ ਹੋਈ ਆ। ਇਹਨਾਂ ਤੇ
ਕੋਈ ਨੁਕਸਾਨ ਪਤਾ ਲੱਗਿਆ ਕਿੰਨਾ?
ਡੇਢ ਕੁ ਲੱਖ ਦਾ ਨੁਕਸਾਨ ਹੋਇਆ ਜੀ ਦੁਕਾਨ ਤੇ।
ਸਾਰੀਆਂ ਦੁਕਾਨਾਂ?
ਇੱਕ ਦੁਕਾਨ ਤੇ ਡੇਢ ਲੱਖ ਦਾ, ਇੱਕ ਤੇ ਪੰਜ ਲੱਖ ਪੰਜ ਹਜ਼ਾਰ ਦਾ, ਦੋਵਾਂ ਤੇ ਕੋਈ ਨਹੀਂ ਦੁਕਾਨ ਕੋਈ ਨੁਕਸਾਨ ਹੋਇਆ।
ਤੇ ਹੁਣ ਕੀ ਕਾਰਵਾਈ ਕਰ
ਬਾਕੀ ਫਿੰਗਰਪ੍ਰਿੰਟ ਵਾਲੇ ਬੁਲਾਏ ਆ, ਉਹਨਾਂ ਨੇ ਲਿਆ ਫਿੰਗਰਪ੍ਰਿੰਟ ਲਿਆ ਕੇ ਤਾਂ ਫਿਰ ਉਹਨਾਂ ਦੀ ਕਾਰਵਾਈ ਕਰੂਗੀ ਦਰਖਾਸਤ।
ਫਰੈਂਡ ਸਾਹਿਬ, ਪੰਜ ਦੁਕਾਨਾਂ ਤੇ ਲਗਾਤਾਰ ਚੋਰੀ ਹੋ ਗਈ ਹੈ ਜੀ।
ਹਾਂਜੀ।
ਕੀ ਕਹੋਗੇ?
ਹਾਂਜੀ, ਮੈਨੂੰ ਵੀ ਸਵੇਰੇ ਕਾਲ ਆਈ ਸੀਗੀ ਤੇ ਮੈਂ ਫਿਰ ਤੁਰੰਤ ਜਦੋਂ ਇੱਥੇ ਆਇਆ ਤੇ ਆਪਣੇ ਪਿਛਲੇ ਰੋਸ਼ਨਦਾਨਾਂ ਥਾਣੀ ਚੋਰ ਵੜੇ ਆ ਤੇ ਕੋਈ ਲੱਖ ਰੁਪਏ ਦੇ ਆਸ-ਪਾਸ ਇਹਨਾਂ ਦਾ ਨੁਕਸਾਨ ਹੋਇਆ ਸਾਰੀਆਂ ਦੁਕਾਨਾਂ ਦਾ। ਹਾਂਜੀ।
ਤੇ ਹੁਣ ਕੀ police ਆ ਗਈ?
police ਮੁਲਾਜ਼ਮਾਂ ਨੂੰ ਕਾਲ ਕਰ ਦਿੱਤੀ ਗਈ ਸੀ ਤੇ ਤੁਰੰਤ ਆ ਗਏ ਸੀਗੇ ਤੇ ਉਸ ਤੋਂ ਬਾਅਦ ਆਪਣੀ ਫਿੰਗਰਪ੍ਰਿੰਟ ਟੀਮ ਵੀ ਆਉਣ ਲੱਗੀ ਆ ਥੋੜੀ ਦੇਰ ਚ ਤੇ ਬਾਕੀ ਕਾਰਵਾਈ ਅੱਗੇ ਚੱਲਦੀ ਆ।
ਕੀ ਕਿੱਦਾਂ ਹੋਈ ਹੈ ਚੋਰੀ, ਕਦੋਂ ਹੋਈ ਹੈ?
ਦੇਖੋ, ਚੋਰੀ ਦਾ ਕੋਈ ਇੱਥੇ ਬੰਦਾ ਤਾਂ ਹੈ ਨਹੀਂ। ਰਾਤ ਦੇ ਮੇਰੇ ਹਿਸਾਬ ਨਾਲ ਪਤਾ ਨਹੀਂ ਦੋ ਤਿੰਨ ਚਾਰ ਵਜੇ ਦੇ ਕਰੀਬ ਹੋਈ ਹੋਣੀ ਆ। ਤੇ ਸਾਨੂੰ ਤਾਂ ਸਵੇਰੇ ਫੋਨ ਆਇਆ, ਚੋਂ ਨਾਲ ਦੀ ਦੁਕਾਨ ਵਾਲੇ ਨੇ ਮੇਰੇ ਨੇ ਫੋਨ ਕੀਤਾ ਕਿ ਜਲਦੀ ਆਇਓ। ਮੈਂ ਜਦੋਂ ਘਰੋਂ ਆ ਕੇ ਦੇਖਿਆ, ਸ਼ਟਰ ਮੂਹਰੇ ਸ਼ਟਰ ਬੰਦ ਸੀਗੇ, ਚੋਰ ਪਿੱਛੇ ਦੀ ਵੜੇ ਰੋਸ਼ਨਦਾਨਾਂ ਥਾਣੀ, ਰੋਸ਼ਨਦਾਨਾਂ ਦੀ ਜਾਲੀਆਂ ਤੋੜ ਕੇ ਅੰਦਰ ਵੜ ਗਏ ਆ। ਤੇ
ਪਰ ਬੜੀ ਹੈਰਾਨੀ ਦੀ ਗੱਲ ਹੈ, ਛੋਟਾ ਜਿਹਾ ਫੁੱਟ ਬਾਈ ਫੁੱਟ ਦਾ ਸਾਰਾ ਖੱਡਾ ਹੈ।
ਮੇਰੇ ਹਿਸਾਬ ਨਾਲ ਚੋਰ ਕੋਈ ਜ਼ਿਆਦਾ ਹੀ ਪ੍ਰੋਫੈਸ਼ਨਲ ਚੋਰ ਹੀ ਹੈ ਇਹ, ਕੋਈ ਆਮ ਬੰਦੇ ਦਾ ਕੰਮ ਨਹੀਂ ਹੈਗਾ। ਰੋਸ਼ਨਦਾਨ ਛੋਟੇ ਦੇ ਵਿੱਚ ਦੀ ਵੜਨਾ, ਕੋਈ ਬੱਚਾ ਹੀ ਵੜ ਸਕਦਾ ਜੋ ਜਿਹੜਾ ਕਿ ਚੌਦਾਂ ਪੰਦਰਾਂ ਸਾਲ ਦਾ ਹੋਵੇ, ਜਾਂ ਤਾਂ ਇਹ ਕਿਸੇ ਨਾਲ ਲੱਗਦੇ ਮੇਰੇ ਹਿਸਾਬ ਨਾਲ ਪ੍ਰਵਾਸੀਆਂ ਪਰਵਾਸੀਆਂ ਦਾ ਕੰਮ ਹੀ ਹੈ, ਜਿਹੜੇ ਇੱਥੇ ਲਾਗੇ ਰਹਿੰਦੇ ਪੁਲਾਂ ਥੱਲੇ, ਜਿਨ੍ਹਾਂ ਨੂੰ ਬੜੇ ਆ, ਝੁੱਗੀਆਂ ਝੱਗੀਆਂ ਬਣਾਈਆਂ ਵਾ।
ਕਿੰਨਾ ਕੁ ਨੁਕਸਾਨ ਹੋਇਆ ਇਸ 'ਚ?
ਨੁਕਸਾਨ ਤਕਰੀਬਨ ਲੱਖ ਕੁ ਰੁਪਏ ਦਾ ਨੁਕਸਾਨ ਹੋ ਗਿਆ। ਜ਼ਿਆਦਾ ਨੁਕਸਾਨ ਇੱਥੇ ਲੈਬੋਰਟਰੀ ਜਿਹੜੀ ਨਾਲ ਦੀ ਆ, ਉਹਦਾ ਨੁਕਸਾਨ ਜ਼ਿਆਦਾ ਹੋਇਆ। ਮੇਰੇ ਨਾਲ ਦੀ ਦੁਕਾਨ, ਉਹ ਚੋਂ ਪੰਜ ਹਜ਼ਾਰ ਰੁਪਏ ਕੈਸ਼ ਸੀਗਾ। ਮੇ- ਸਾਡਾ ਕੈਸ਼ ਤੇ ਚਲੋ ਨਾਲ ਹੀ ਸ਼ਾਮ ਨੂੰ ਲੈ ਜੀਦਾ ਜੋ ਵੀ ਹੁੰਦਾ। ਤੇ ਬਾਕੀ ਕਾਰਵਾਈ ਹੁਣ police ਕਰ ਰਹੀ ਹੈ, ਦੇਖੋ ਕੀ ਬਣਦਾ।